ਜੀਓ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਮਹਾਰਾਜ ਦੇ ਦਰਬਾਰ ਵਿੱਚ ਹਾਜ਼ਰ ਹੋ ਕੇ ਗੁਰ ਇਤਿਹਾਸ, ਗੁਰਬਾਣੀ ਕੀਰਤਨ, ਕਥਾ ਸਰਵਣ ਕੀਤੀ। ਵਡਭਾਗੇ ਹੋ। ਅੱਜ ਦਾ ਜੋ ਦੀਵਾਨ ਸੀ, ਧੰਨ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਦਾ ਗੁਰਗੱਦੀ ਦਿਵਸ ਕਰਕੇ ਆਪਾਂ ਮਨਾਇਆ ਹੈ। ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੂੰ ਆਪਣੀ ਜੋਤ ਗੁਰੂ ਅੰਗਦ ਦੇਵ ਜੀ ਵਿੱਚ ਧਰ ਕੇ ਅਤੇ ਉਹਨਾਂ ਨੂੰ ਜ਼ਿੰਮੇਵਾਰੀਆਂ ਸੌਂਪ ਦਿੱਤੀਆਂ ਸਨ। ਜੋਤ ਗੁਰੂ ਨਾਨਕ ਦੀ ਹੈ ਤੇ ਕੰਮ ਗੁਰੂ ਅੰਗਦ ਦੇਵ ਜੀ ਦੇ ਸਰੀਰ ਵਿੱਚ ਕਰਨੀ ਹੈ। ਉਹਨਾਂ ਨੇ ਉਸੇ ਜੋਤ ਨੂੰ ਉਸੇ ਤਰ੍ਹਾਂ ਕਾਇਮ ਰੱਖਿਆ ਅਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਉਪਦੇਸ਼ ਉਸੇ ਤਰ੍ਹਾਂ ਸੰਸਾਰ ਵਿੱਚ ਵੰਡਿਆ। ਇਹਦੇ ਵਿੱਚ ਕਈ ਚੀਜ਼ਾਂ ਆਪਾਂ ਨੂੰ ਸਿੱਖਣ ਨੂੰ ਮਿਲੀਆਂ ਹਨ ਕਿ ਗੁਰੂ ਦੇ ਵਿੱਚ ਕਿੰਨੀ ਸ਼ਕਤੀ ਹੈ। ਕੀ ਅਸੀਂ ਕਿਸੇ ਆਪਣੇ ਸਰੀਰ, ਆਪਣੀ ਜੋਤ, ਆਪਣੀ ਰੂਹ ਕਿਸੇ ਹੋਰ ਦੀ ਆਤਮਾ ਵਿੱਚ ਭਰ ਸਕਦੇ ਹਾਂ? ਨਹੀਂ। ਗੁਰੂ ਮਹਾਰਾਜ ਜੀ ਨੇ 10 ਜਾਮੇ ਧਾਰਨ ਕੀਤੇ ਹਨ। ਇਹ ਗੁਰੂ ਮਹਾਰਾਜ ਦੀ ਵਡਿਆਈ ਹੈ। ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਤੱਕ ਉਹੀ ਜੋਤ ਨੇ ਕੰਮ ਕੀਤਾ ਹੈ, ਕਿਉਂਕਿ ਵੱਖਰੇ ਵੱਖਰੇ ਸਮੇਂ ਦੇ ਉੱਤੇ ਵੱਖੋ ਵੱਖਰੀਆਂ ਸੰਸਾਰ ਦੇ ਵਿੱਚ ਵਰਤ ਰਹੀਆਂ ਖੇਡਾਂ ਨੂੰ ਠੱਲ ਪਾਉਣ ਵਾਸਤੇ ਉਹਨਾਂ ਨੇ ਵੱਖੋ ਵੱਖਰੇ ਰੂਪ ਧਾਰ ਕੇ ਉਪਦੇਸ਼ ਸਾਨੂੰ ਉਹੀ ਦਿੱਤਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਯਾਦ ਨਹੀਂ ਸੀ ਕੀਤੀ। ਇਹ ਉਹ ਬਾਣੀ ਉਹਨਾਂ ਨੇ ਦਮਦਮਾ ਸਾਹਿਬ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਆਪਣੇ ਜ਼ਬਾਨੀ ਬੋਲ ਕੇ ਬਾਬਾ ਦੀਪ ਸਿੰਘ ਜੀ, ਭਾਈ ਮਨੀ ਸਿੰਘ ਜੀ ਹੁਣਾਂ ਪਾਸੋਂ ਲਿਖਵਾਈ ਸੀ। ਇਹ ਤੋਂ ਭਾਵ ਇਹੀ ਸਿੱਧ ਹੁੰਦਾ ਕਿ ਉਹਨਾਂ ਦੀ ਬਾਣੀ ਤੇ ਆਪਣੀ ਉਚਾਰੀ ਸੀ, ਉਹਨਾਂ ਨੂੰ ਪਤਾ ਸੀ। ਉਹੀ ਬਾਣੀ ਉਹਨਾਂ ਨੇ ਉਚਾਰ ਕੇ, ਕਿਉਂਕਿ ਧੀਰ ਮਲਿਆਂ ਨੇ ਉਹਨਾਂ ਨੂੰ ਜੋ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਲਿਖਾਏ ਸਨ, ਉਹ ਦਿੱਤੇ ਨਹੀਂ ਸਨ। ਤੇ ਉਹਨਾਂ ਨੇ ਉਹ ਬਾਣੀ ਲਿਖ ਕੇ ਸਾਨੂੰ ਦਮਦਮਾ ਸਾਹਿਬ ਤੋਂ ਚੱਲ ਕੇ ਨੰਦੇੜ ਸਾਹਿਬ ਜਾ ਕੇ ਉਸੇ ਬਾਣੀ ਨੂੰ ਮੱਥਾ ਟੇਕ ਕੇ ਗੁਰਤਾ ਗੱਦੀ ਦਿੱਤੀ ਹੈ। ਗੁਰਤਾ ਗੱਦੀ ਦੇਣ ਦਾ ਮਤਲਬ ਇਹ ਨਹੀਂ ਹੈ, ਗੁਰੂ ਮਹਾਰਾਜ ਦੇ ਮੁਖਾਰਬਿੰਦ ਤੋਂ ਆਈ ਹੋਈ ਬਾਣੀ ਉਪਦੇਸ਼ ਉਹਨਾਂ ਨੇ ਵਿੱਚ ਲਿਖ ਕੇ ਸਾਨੂੰ ਦੇ ਦਿੱਤਾ, ਬਸ ਆਹ ਚੀਜ਼ ਆ, ਇਹਨੂੰ ਤੁਸੀਂ ਫਾਲੋ ਕਰਨਾ ਹੈ, ਇਹਨੂੰ ਤੁਸੀਂ ਮੰਨਣਾ ਹੈ, ਇਹਦੇ ਮੁਤਾਬਕ ਆਪਣੀ ਜ਼ਿੰਦਗੀ ਬਤੀਤ ਕਰਨੀ ਹੈ। ਕੀ ਅਸੀਂ ਇਹ ਚੀਜ਼ ਨੂੰ ਮੰਨ ਲਿਆ? ਆਪਾਂ ਅੱਜ ਸੁਣਿਆ ਕਿ ਉਹਨਾਂ ਨੇ ਭਾਈ ਲਹਿਣੇ ਦੇ ਸਰੂਪ ਦੇ ਵਿੱਚ ਕਿੱਦਾਂ ਹੁਕਮ ਮੰਨਿਆ ਗੁਰੂ ਨਾਨਕ ਦੇਵ ਮਹਾਰਾਜ ਦਾ। ਉਹਨਾਂ ਨੇ ਕਿੰਨੇ ਉਹਨਾਂ ਦੇ ਟੈਸਟ ਲਏ ਹਨ, ਮਠਿਆਈ ਚੜ੍ਹਾਈ, ਕੌਲਾ ਕੱਢਿਆ, ਗੰਦੇ ਨਾਲੇ ਦੇ ਵਿੱਚੋਂ ਹੁਕਮ ਮੰਨਿਆ ਗੁਰੂ ਮਹਾਰਾਜ ਜੀ ਦਾ, ਅਤੇ ਅਖੀਰ ਤੇ ਜਾ ਕੇ ਜਦੋਂ ਅੰਦਰ ਐਨ ਸਾਫ਼ ਹੋ ਗਿਆ ਤਾਂ ਫਿਰ ਗੁਰੂ ਮਹਾਰਾਜ ਜੀ ਨੇ ਉਹਨਾਂ ਨੂੰ ਆਪਣੀ ਜਿਹੜੀ ਜੋਤ ਸੀ ਉਹਦੇ ਵਿੱਚ ਰੱਖ ਕੇ ਗੁਰੂ ਸਥਾਪਿਤ ਕਰ ਦਿੱਤਾ। ਗੁਰੂ ਅਮਰਦਾਸ ਮਹਾਰਾਜ ਜੀ ਨੇ ਹੁਕਮ ਮੰਨਿਆ, ਉਹਨਾਂ ਨੇ ਸੇਵਾ ਕੀਤੀ। ਇਹਨਾਂ ਨੇ ਹੁਕਮ ਮੰਨਿਆ, ਉਹਨਾਂ ਨੇ ਸੇਵਾ ਕੀਤੀ। 12 ਸਾਲ ਗਾਗਰ ਢੋਈ ਤੇ ਹੁਕਮ ਮੰਨ ਕੇ ਤੇ ਹੀ ਗੁਰੂ ਨਾਨਕ ਦੀ ਜੋਤ ਉਸ ਸਰੀਰ ਵਿੱਚ ਆਈ। ਅੱਗੇ ਇਸੇ ਤਰ੍ਹਾਂ ਗੁਰੂ ਰਾਮਦਾਸ ਮਹਾਰਾਜ ਜੀ ਯਤੀਮ ਸਨ, ਗਰੀਬ ਸਨ, ਕੋਈ ਬਾਤ ਨਹੀਂ ਸੀ ਪੁੱਛਦਾ। ਉਹਨਾਂ ਨੂੰ ਆਪਣੀ ਗੋਦ ਵਿੱਚ ਲੈ ਕੇ ਗੁਰੂ ਨਾਨਕ ਦਾ ਮਿਸ਼ਨ ਸਿਖਾਇਆ, ਉਹਨਾਂ ਨੇ ਵੀ ਸੇਵਾ ਕੀਤੀ, ਹੁਕਮ ਮੰਨਿਆ ਤੇ ਗੁਰੂ ਨਾਨਕ ਦੀ ਜੋਤ ਉਸ ਵਿੱਚ ਟਿਕੀ। ਇਸੇ ਤਰ੍ਹਾਂ ਗੱਦੀ ਚੱਲਦੀ ਰਹੀ। ਗੁਰੂ ਨਾਨਕ ਦੇਵ ਮਹਾਰਾਜ ਜੀ ਦਸਾਂ ਸਰੂਪਾਂ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਉੱਤੇ ਆਪਾਂ ਨੂੰ ਲੜ ਲਾ ਕੇ ਗਏ ਨੇ ਕਿ ਇਹੀ ਸਭ ਕੁਝ ਹੈ। ਜੇ ਉਸ ਪਰਮਾਤਮਾ ਨੂੰ ਮਿਲਣਾ ਚਾਹੁੰਦੇ ਹੋ ਤਾਂ ਇਸ ਨੂੰ ਪੜ੍ਹੋ, ਇਸ ਨੂੰ ਸੁਣੋ ਤੇ ਇਸ ਨੂੰ ਅਪਣਾਓ। ਇਹੀ ਗੱਲ ਔਖੀ ਹੈ। ਸਾਨੂੰ ਤਾਂ 2 ਮਿੰਟ ਬਹਿਣਾ ਔਖਾ ਹੋ ਜਾਂਦਾ ਹੈ। ਅਰਦਾਸ ਹੋਈ ਨਹੀਂ ਤਾਂ ਚਲੋ ਚੱਲੀਏ ਘਰ ਨੂੰ, ਮੱਥਾ ਟੇਕਿਆ ਚਲੋ ਚੱਲੀਏ ਘਰ ਨੂੰ, ਲੰਗਰ ਛਕਣ ਦੀ ਸਾਨੂੰ ਪਤਾ ਹੁੰਦਾ। ਇੱਕ ਦਿਨ ਵਿੱਚੋਂ ਜੇ ਅਸੀਂ ਅੱਧਾ ਦਿਨ ਹੀ ਕੱਢ ਲਿਆ ਕਰੀਏ ਗੁਰੂ ਵਾਸਤੇ ਵੀ ਹਾਂ ਜੀ ਅੱਜ ਅਸੀਂ ਇੰਨਾ ਚਿਰ ਗੁਰਦੁਆਰੇ ਹੀ ਰਹਿਣਾ ਹੈ। 5 ਮਿੰਟਾਂ ਦੇ ਵਿੱਚ ਗੁਰੂ ਨੂੰ ਮਿਲ ਕੇ ਤੁਸੀਂ ਚੱਲ ਜਾਂਦੇ ਆ, ਉਹ ਵੀ ਠੀਕ ਆ, ਲੇਕਿਨ ਉਹਦਾ ਫਲ ਵੀ ਓਨਾ ਹੀ ਮਿਲਣਾ ਹੈ। ਜਿੰਨੀ ਸੇਵਾ ਕਰੋਗੇ, ਜਿੰਨਾ ਟਾਈਮ ਦਿਓਗੇ ਗੁਰੂ ਨੂੰ, ਗੁਰੂ ਦਰਬਾਰ ਵਿੱਚ ਸੁਣੋਗੇ, ਕੁਝ ਅਪਣਾਓਗੇ, ਫਿਰ ਹੀ ਗੁਰੂ ਮਹਾਰਾਜ ਜੀ ਕੀ ਬਖਸ਼ਿਸ਼ ਕਰਦੇ ਨੇ। ਮੈਨੂੰ ਪਤਾ ਹੈ ਸਿੱਖਾਂ ਦਾ ਦਿਲ ਬੜਾ ਵਿਸ਼ਾਲ ਹੈ। ਹਰ ਵਕਤ ਆਪਾਂ ਸਰਬੱਤ ਦੇ ਭਲੇ ਦੀ ਅਰਦਾਸ ਕਰਦੇ ਹਾਂ, ਪਰ ਇਹਦੀ ਅਰਦਾਸ ਕਰਨਾ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ। ਪਰ ਕਈ ਅਸੀਂ ਇਹ ਸੋਚਦੇ ਨੇ ਮੇਰਾ ਤਾਂ ਭਲਾ ਹੋਇਆ ਨਹੀਂ, ਮੈਂ ਕਾਹਦੇ ਲਈ ਕਰਨੀ ਹੈ। ਇਹ ਤਾਂ ਫਿਰ ਕੁਛ ਸਾਡੇ ਮਨ ਦੇ ਵਿੱਚ ਭਾਵਨਾ ਨਾ ਹੋਈ। ਅਸੀਂ ਗੁਰੂ ਦਾ ਹੁਕਮ ਮੰਨਣਾ ਹੈ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਗੁਰੂ ਮਹਾਰਾਜ ਜੀ ਦੇ ਗੁਰਗੱਦੀ ਦਿਵਸ ਦੀ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਹੈ। ਤੇ ਨਾਲ ਨਾਲ ਇੱਕ ਬੇਨਤੀ ਜ਼ਰੂਰ ਕਰਨੀ ਹੈ, ਜਿੱਥੋਂ ਆਪਾਂ ਆਏ ਹਾਂ ਉਹਦੇ ਵਿੱਚ ਕੁਝ ਚੰਗੀਆਂ ਚੀਜ਼ਾਂ ਲੈ ਕੇ ਆਏ ਹਾਂ ਤੇ ਕੁਝ ਮਾੜੀਆਂ ਵੀ ਹਨ। ਆਪ ਵੇਖਦੇ ਹੋ ਹਰ ਹਫਤੇ ਬਾਹਰ ਜਦੋਂ ਆਪਾਂ ਨਿਕਲਦੇ ਹਾਂ ਜਾਂ ਅੰਦਰ ਵੜਦੇ ਹਾਂ, ਉਹ ਮੰਗਤਿਆਂ ਵਾਲਾ ਭੇਸ ਕਰਕੇ ਤਾਂ ਉੱਥੇ ਖੜ੍ਹੇ ਹੁੰਦੇ ਹਨ, ਬੱਚਿਆਂ ਨੂੰ ਨਾਲ ਲੈ ਕੇ, ਕਦੀ ਪਿਛਲੇ ਗੇਟ 'ਤੇ, ਕਦੀ ਮੋਹਰਲੇ ਗੇਟ 'ਤੇ। ਇਹ ਰਸਮ ਆਪਾਂ ਇੱਥੇ ਰੀਤ ਪਾਉਣੀ ਨਹੀਂ ਹੈ।
ਆਪਾਂ ਠੀਕ ਹੈ ਭਲਾ ਕਰਨਾ ਸਾਡਾ ਫਰਜ਼ ਬਣਦਾ, ਪਰ ਇਹ ਰੀਤ ਚੰਗੀ ਨਹੀਂ ਹੈ। ਇੱਥੇ ਭਿਖਾਰੀ ਜਿਹੜੇ ਜੇ ਇਸ ਤਰ੍ਹਾਂ ਇੱਕ ਨੂੰ ਮਿਲੇ, ਕੱਲ੍ਹ ਨੂੰ ਹੋਰ ਦੋ ਚਾਰ ਆਉਣਗੇ, ਹੌਲੀ ਹੌਲੀ ਵੱਧਦੇ ਵੱਧਦੇ ਇਹ ਵੀ ਆਪਣਾ ਇੰਡੀਆ ਬਣ ਜਾਏਗਾ। ਸੋ ਮੈਂ ਬੇਨਤੀ ਕਰਾਂਗਾ, ਦਾਨ ਦੇਣਾ ਮਾੜਾ ਨਹੀਂ ਹੈ, ਕਿਸੇ ਦਾ ਭਲਾ ਕਰਨਾ ਮਾੜਾ ਨਹੀਂ ਹੈ, ਕਿਸੇ ਦੀ ਮਦਦ ਕਰਨੀ ਮਾੜੀ ਨਹੀਂ ਹੈ, ਪਰ ਇਸ ਤਰੀਕੇ ਨਾਲ ਨਹੀਂ ਕਰਨੀ ਹੈ। ਇੱਥੇ ਬਹੁਤ ਚੀਜ਼ਾਂ ਬਣੀਆਂ ਹੋਈਆਂ ਹਨ ਜਿਹਦੇ ਨਾਲ ਆਪਾਂ ਮਦਦ ਕਰ ਸਕਦੇ ਹਾਂ। ਸੋ ਇਹ ਰੀਤ ਨੂੰ ਆਪਾਂ ਬਹੁਤਾ ਨਾ ਚੜਾਈਏ। ਬੇਨਤੀ ਕਰਾਂਗਾ ਇਹ ਪੈਸੇ ਦੇਣੇ ਬੰਦ ਕਰੀਏ ਤੇ ਉਹਨਾਂ ਨੇ ਆਪਣੇ ਆਪ ਹੀ ਆਉਣਾ ਬੰਦ ਹੋ ਜਾਣਾ ਹੈ। ਜਿੰਨੇ ਅਸੀਂ ਪੈਸੇ ਜ਼ਿਆਦਾ ਦੇਵਾਂਗੇ, ਉਹਦੇ ਨਾਲ ਹੋਰ ਵੀ ਦੋ ਚਾਰ ਲੈ ਕੇ ਆਉਣਗੇ। ਇਹ ਕੰਮ ਵੱਧਦਾ ਵੱਧਦਾ ਬਹੁਤ ਵੱਧ ਜਾਏਗਾ। ਉਹ ਜਿਹੜੇ ਆਏ ਹਨ, ਮੰਗਦੇ ਹਨ, ਉਹ ਵੀ ਆਪਣੇ ਦੇਸ਼ਾਂ ਤੋਂ ਆਏ ਹਨ, ਇੱਥੇ ਦੇ ਨਹੀਂ ਹਨ। ਤੇ ਕੱਲ੍ਹ ਨੂੰ ਆਪਣੀ ਹਾਲਤ ਕੋਈ ਇਹੋ ਜਿਹੀ ਬਣ ਜਾਏਗੀ। ਮੰਗਦੇ ਹਨ ਡਾਊਨਟਾਊਨ ਦੇ ਵਿੱਚ, ਪਰ ਇਹ ਜੋ ਇੱਥੇ ਗੁਰਦੁਆਰਿਆਂ ਦੇ ਵਿੱਚ ਜਾਂ ਚਰਚਾਂ ਦੇ ਵਿੱਚ ਮੰਗਣ ਉਹ ਸ਼ੋਭਾ ਨਹੀਂ ਦੇ ਰਿਹਾ। ਆਸ ਹੈ, ਨਿਮਰਤਾ ਸਾਥ ਬੇਨਤੀ ਹੈ ਕਿ ਸਾਡੀ ਹੈਲਪ ਕਰੋਗੇ ਇਸ ਦੇ ਵਿੱਚ। ਜੇ ਤੁਸੀਂ ਕੋਈ ਮਾਇਆ ਦੇਣੀ ਹੈ, ਇੱਥੇ ਅੰਦਰ ਦੇ ਸਕਦੇ ਹੋ ਤਾਂ ਕਿ ਅਸੀਂ ਉਹਨਾਂ ਨੂੰ ਵੰਡ ਸਕਦੇ ਹਾਂ, ਜਾਂ ਤੁਸੀਂ ਜਿੱਥੇ ਵੀ ਚੈਰਿਟੀਆਂ ਬਣੀਆਂ ਹੋਈਆਂ ਉਹਨਾਂ ਨੂੰ ਮਾਇਆ ਭੇਜ ਸਕਦੇ ਹੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਬਾਕੀ ਆਪਾਂ ਬੱਚਿਆਂ ਨੂੰ ਲੈ ਕੇ ਆਉਂਦੇ ਹਾਂ, ਬੱਚੇ ਸਾਡਾ ਸਰਮਾਇਆ ਹੈ, ਬੱਚਿਆਂ ਨੂੰ ਆਪਾਂ ਗੁਰਦੁਆਰੇ ਲਿਆਉਣਾ ਹੈ, ਪਰ ਕਾਹਦੇ ਵਾਸਤੇ? ਉਹਨਾਂ ਨੂੰ ਬਹਿਣਾ ਸਿਖਾਲਣਾ ਹੈ, ਉਹਨਾਂ ਨੂੰ ਆਪਣੇ ਕੋਲ ਰੱਖਣਾ ਹੈ, ਮੱਥਾ ਟੇਕਣਾ ਸਿਖਾਲਣਾ ਹੈ, ਲੰਗਰ ਛਕਣਾ ਸਿਖਾਉਣਾ ਹੈ। ਪਰ ਦੀਵਾਨ ਹਾਲ ਦੇ ਵਿੱਚ ਦੌੜਨਾ ਭੱਜਣਾ ਜਿਹੜਾ ਹੈ ਉਹ ਚੰਗਾ ਨਹੀਂ ਲੱਗਦਾ। ਜੇ ਸਾਨੂੰ ਨਹੀਂ ਚੰਗਾ ਲੱਗਦਾ ਤੇ ਤੁਹਾਨੂੰ ਵੀ ਨਹੀਂ ਲੱਗਦਾ ਹੋਣਾ। ਜੇ ਬੱਚਾ ਨਹੀਂ ਮੰਨਦਾ, ਉਹਨੂੰ ਹੌਲੀ ਹੌਲੀ ਆਦਤ ਪੈ ਜਾਏਗੀ, ਉਹਨੂੰ ਸਮਝਾਉਣ ਦੀ ਕੋਸ਼ਿਸ਼ ਕਰੋ, ਧੰਨਵਾਦੀ ਹੋਵਾਂਗੇ। ਭਾਈ ਸਾਹਿਬ ਭਾਈ ਨਰਿੰਦਰ ਸਿੰਘ ਹੋਰਾਂ ਨੇ ਆਪ ਜੀ ਨੂੰ ਕੀਰਤਨ ਦੁਆਰਾ ਨਿਹਾਲ ਕੀਤਾ, ਉਹਨਾਂ ਦੇ ਜਥੇ ਦੇ ਬਹੁਤ ਬਹੁਤ ਧੰਨਵਾਦੀ ਹਾਂ। ਸਤਿਗੁਰੂ ਚੜ੍ਹਦੀ ਕਲਾ ਬਖਸ਼ਣ, ਇਸੇ ਤਰ੍ਹਾਂ ਸੇਵਾ ਕਰਦੇ ਰਹਿਣ। ਤੇ ਹੁਣ ਅਗਲਾ ਜੋ ਪ੍ਰੋਗਰਾਮ ਹੈ 3 ਵਜੇ ਤਾਈਂ ਚੱਲਣਾ ਹੈ। ਤੇ ਭਾਈ ਸਾਹਿਬ ਭਾਈ ਪਰਮਿੰਦਰ ਸਿੰਘ ਜੀ ਜੋ ਗ੍ਰੰਥੀ ਦੀ ਸੇਵਾ ਨਿਭਾ ਰਹੇ ਨੇ, ਬੜੀ ਸੋਹਣੀ ਵਿਆਖਿਆ ਕਰਦੇ ਨੇ। ਸਤਿਕਾਰਯੋਗ ਭਾਈ ਪਰਮਿੰਦਰ ਸਿੰਘ ਜੀ, ਉਹਨਾਂ ਨੂੰ ਬੇਨਤੀ ਹੈ ਕਿ ਉਹ ਕਥਾ ਦੁਆਰਾ ਸੰਗਤਾਂ ਨੂੰ ਨਿਹਾਲ ਕਰਨਗੇ। ਤੇ ਸੰਗਤਾਂ ਨੂੰ ਵੀ ਬੇਨਤੀ ਹੈ ਕਿ ਮੱਥਾ ਟੇਕ ਕੇ ਕੁਝ ਸਮਾਂ ਕੱਢ ਕੇ ਬੈਠ ਕੇ ਦੇਗ ਲੈ ਕੇ ਲੰਗਰ ਛਕ ਕੇ ਜਾਣ ਦੀ ਕਿਰਪਾਲਤਾ ਕਰਨੀ। ਭੁੱਲਾਂ ਚੁੱਕਾਂ ਦੀ ਖਿਮਾ। ਗੱਜ ਵੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।